ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਗੁਰਬਚਨ ਸਿੰਘ ਬੱਬੇਹਾਲੀ।
ਅੱਜ ਬੂਟੇ ਲਾਉਣ ਦੀ ਜਿਹੜੀ ਆ ਉਹ ਅਸੀਂ ਸ਼ੁਰੂ ਕੀਤੀ ਹੈ ਮੁਹਿੰਮ, ਕਿਉਂਕਿ ਪਿਛਲੇ ਦਿਨੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿੱਥੇ ਵੀ ਤੁਸੀਂ ਪਹੁੰਚ ਕਰ ਸਕਦੇ ਆਪਣੇ ਹਲਕਿਆਂ ਵਿੱਚ, ਨੇੜੇ ਤੇੜੇ ਦੇ ਪਿੰਡਾਂ ਵਿੱਚ ਬੂਟੇ ਲਾਉਣੇ ਸ਼ੁਰੂ ਕਰੋ, ਕਿਉਂਕਿ ਇਹਨਾਂ ਵਾਤਾਵਰਨ ਵੀ ਜਿਹੜਾ ਉਹ ਸਾਫ਼ ਰਹਿੰਦਾ ਆ, ਸਿਹਤ ਲਈ ਵੀ ਚੰਗੀ ਆ, ਆਕਸੀਜਨ ਬਣਦੀ ਆ। ਤੇ ਇਸੇ ਤਰ੍ਹਾਂ ਹੀ ਫਿਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਵਿੱਚ ਫੈਸਲਾ ਕੀਤਾ ਸੀ ਕਿ ਤੁਸੀਂ ਆਪਣੇ ਆਪਣੇ ਹਲਕਿਆਂ ਵਿੱਚ, ਨੇੜੇ ਦੇ ਹਲਕਿਆਂ 'ਚ, ਪਿੰਡਾਂ 'ਚ ਬੂਟੇ ਲਾਉਣੇ ਸ਼ੁਰੂ ਕਰੋ। ਤੇ ਅੱਜ ਜਿਹੜੀ ਸ਼ੁਰੂਆਤ ਹੈ ਇੱਥੇ ਪਿੰਡ ਬੱਬੇਹਾਲੀ ਦੇ ਸਟੇਡੀਅਮ ਵਿੱਚ ਅਸੀਂ ਜਿਹੜੇ ਬੂਟੇ ਲਾਏ ਨੇ, ਸ਼ੁਰੂਆਤ ਕੀਤੀ ਹੈ। ਤੇ ਮੈਂ ਸਾਰੇ ਆਪਣੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਆਪਣੇ ਪਿੰਡਾਂ ਵਿੱਚ ਵੱਧ ਤੋਂ ਵੱਧ ਉਹ ਬੂਟੇ ਲਾਉਣ। ਮੈਂ ਵੀ ਜਾਵਾਂਗਾ। ਇਸੇ ਤਰ੍ਹਾਂ ਗੁਰਇਕਬਾਲ ਸਿੰਘ ਜੀ ਮਾਹਲ ਹਲਕਾ ਕਾਦੀਆਂ ਤੋਂ, ਚਾਵਲਾ ਜੀ ਜਿਹੜੇ ਨੇ ਸਾਡੇ ਦੀਨਾਨਗਰ ਤੋਂ, ਤੇ ਨਾਲ ਹੀ ਹਲੇ ਹੁਣੇ ਇੱਥੋਂ ਵਾਪਸ ਗਏ ਨੇ ਨਰੇਸ਼ ਮਹਾਜਨ ਜੀ ਤੇ ਘੁਮਾਣ ਵਾਲੇ ਜਿਹੜੇ ਰਾਜਨਵੀਰ ਹੁਣੀ, ਰਮਨ ਸੰਧੂ ਜੀ, ਉਹ ਪਿੱਛੇ ਫੋਟੋ ਕਰਾ ਕੇ ਉਹਦੇ ਘਰ ਇਕੱਠੇ ਹੋਏ ਸੀ, ਉਹ ਕਿਤੇ ਕੰਮ ਜਾਣਾ ਚੱਲ ਗਏ। ਤੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਜੋ ਸਾਨੂੰ ਪਾਰਟੀ ਦਾ ਪ੍ਰੋਗਰਾਮ ਆ, ਅਕਾਲ ਤਖਤ ਸਾਹਿਬ ਦਾ ਵੀ ਜੋ ਹੁਕਮ ਹੈ, ਉਹਦੇ ਮੁਤਾਬਕ ਜਿੱਥੇ ਤੁਹਾਡੀ ਪਹੁੰਚ ਹੈ ਵੱਧ ਤੋਂ ਵੱਧ ਬੂਟੇ ਲਾਓ ਤਾਂ ਜੋ ਪੰਜਾਬ ਹਰਿਆ ਭਰਿਆ ਨਜ਼ਰ ਆਏ।
ਸਰ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਮੁਹਿੰਮ ਚਲਾਈ ਸੀ, ਗਰੀਬਾਂ ਨੂੰ 5-5, 10-10 ਮਰਲੇ ਦੇ ਪਲਾਟ ਵੰਡੇ ਸੀ। ਇਸ ਸਰਕਾਰ ਵੱਲੋਂ ਲੈਂਡ ਪੂਲਿੰਗ ਦੀ ਜਿਹੜੀ ਇੱਕ ਸਕੀਮ ਲਿਆਂਦੀ ਜਾ ਰਹੀ ਹੈ, ਬੜਾ ਰੌਲਾ ਪਾਇਆ ਜਾ ਰਿਹਾ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜਾ ਰੌਲਾ ਆ ਇਹ ਝਾੜੂ ਵਾਲੀ ਸਰਕਾਰ ਦਾ ਇੱਕ ਮੁੱਦੇ ਤੇ ਨਹੀਂ, ਸਾਰਿਆਂ ਤੇ ਹੀ ਹੈ। ਤੇ ਅਸੀਂ ਤੇ ਵੇਖੋ ਜ਼ਮੀਨਾਂ ਛਡਾਈਆਂ। ਤੁਸੀਂ ਸਾਰੇ ਪੱਤਰਕਾਰ ਜਿਹੜੇ ਲੋਕਲ ਰਹਿਣ ਵਾਲੇ ਜੇ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਤੁਹਾਡੇ ਲਾਗੇ ਨਵੀਂਪੁਰ ਜ਼ਮੀਨ ਐਕਵਾਇਰ ਕੀਤੀ ਕਾਂਗਰਸ ਨੇ, ਤੇ ਉਹ 150 ਏਕੜ ਮੈਂ ਜਿਹੜੀ ਜ਼ਮੀਨ ਬਾਦਲ ਸਾਹਿਬ ਨੂੰ ਕਹਿ ਕੇ ਛਡਾਈ। ਅੱਗੇ ਇਹ ਬਾਦਲ ਸਾਹਿਬ ਨੇ ਪੰਜਾਬ ਸਰਕਾਰ ਵੱਲੋਂ ਪਾਸ ਕਰਤਾ ਸੀ ਕਿ ਜਿਹੜੇ ਜ਼ਿਮੀਂਦਾਰ ਦੀ ਜ਼ਮੀਨ ਪੰਜਾਬ ਸਰਕਾਰ ਐਕਵਾਇਰ ਕਰੇਗੀ, ਉਹਦੀ ਮਰਜ਼ੀ ਨਾਲ ਹੋਏਗੀ। ਤੇ ਹੁਣ ਇਹ ਵੀ ਕਾਂਗਰਸ ਵਾਲੇ ਰਾਹ ਤੇ ਤੁਰ ਪਏ ਨੇ, ਇਹ ਜ਼ਮੀਨਾਂ ਜਿਹੜੀਆਂ ਅਕਵਾਇਰ ਕਰਨ ਲੱਗ ਪਏ ਨੇ। ਇਹਦੀ ਲੋਕਾਂ ਲਈ ਇਹ ਮੰਦਭਾਗੀ ਗੱਲ ਆ। ਇਹਦਾ ਜਿਹੜਾ ਨਤੀਜਾ ਇਹਨਾਂ ਨੂੰ ਜਿਹੜਾ ਇਹ ਆਉਣ ਵਾਲੀਆਂ ਚੋਣਾਂ 'ਚ ਭੁਗਤਣਾ ਪਏਗਾ।
ਅਕਾਲੀ ਦਲ ਨਾਲ ਖੜਾ ਹੋਏਗਾ ਕਿਸ ਜ਼ਿਮੀਂਦਾਰਾਂ ਜਾਂ ਕਿਸਾਨਾਂ ਦੇ ਨਾਲ ਜਦੋਂ ਕੋਈ ਸਥਿਤੀ ਇਹੋ ਜਿਹੀ ਆ ਜਾਏਗੀ?
ਵੇਖੋ, ਸਥਿਤੀ ਤੇ ਤੁਹਾਡੇ ਸਾਹਮਣੇ, ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੁਧਿਆਣੇ ਉੱਥੇ ਧਰਨਾ ਦਿੱਤਾ ਸੀ, ਇਸ ਗੱਲ ਦਾ ਵਿਰੋਧ ਦਿੱਤਾ ਸੀ, ਕੀਤਾ ਸੀ। ਹੁਣ ਵੀ ਪਿੱਛੇ ਵੀ ਆ 22 ਤਰੀਕ ਨੂੰ ਇਸੇ ਗੱਲ ਦਾ ਜਿਹੜਾ ਉੱਥੇ ਵਿਰੋਧ ਕੀਤਾ ਗਿਆ। ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਔਰ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਆਏਗੀ, ਹਰ ਜ਼ਿਲ੍ਹੇ 'ਚ ਹਰ ਲੀਡਰ ਸਾਡਾ ਇਸ ਗੱਲ ਦਾ ਵਿਰੋਧ ਕਰੇਗਾ ਤੇ ਕਿਸਾਨਾਂ ਦੇ ਨਾਲ ਖੜੇ ਆ।
ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ 'ਚ ਕੀ ਸਥਿਤੀ ਹੈ ਇਸ ਵੇਲੇ ਮੌਕੇ?
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ, ਵੇਖੋ ਜੀ, ਉਹ ਬੜੀ ਮਜ਼ਬੂਤ ਆ, ਕੋਈ ਦੋ ਰਾਇਵਾਂ ਨਹੀਂ ਗੀਆਂ। ਨਾਲ।
ਮੈਂ ਤੇ ਅੱਜ ਤੱਕ ਜ਼ਿੰਦਗੀ 'ਚ ਜਿਹੜੀ ਗੱਲ ਮੂੰਹੋਂ ਕੱਢੀ ਆ, ਕਦੀ ਪਿਛਾਂਹ ਨਹੀਂ ਹਟੇ। ਅੱਜ ਤੋਂ ਪਹਿਲਾਂ ਵੀ ਰੌਲਾ ਪਿਆ ਸੀ ਤੇ ਉਦੋਂ ਵੀ ਕਿਹਾ ਸੀ ਵੀ ਜਿਹੜਾ ਇਹਦਾ ਪ੍ਰਧਾਨ ਹੈ ਐਮਐਲਏ ਦਾ ਭਰਾ ਕਮੇਟੀ ਘਰ ਦਾ, ਤੇ ਐਮਐਲਏ ਕਮੇਟੀ ਘਰ ਦਾ ਮੈਂਬਰ ਆ, ਤੇ ਉਹ ਕੂੜਾ ਸ਼ਹਿਰ 'ਚ ਲੱਗਾ। ਤੇ ਉਹ ਪਿੱਛੇ ਵੀ ਮੈਂ ਵੀਡੀਓ ਇੱਕ ਉਹਦੀ ਵੇਖਣ ਡਿਆ ਸੀ ਤੇ ਉਦੋਂ ਵੀ ਕਹਿਣ ਡੇ ਸੀ ਵੀ ਇਹ ਐਡਮਿਨਿਸਟ੍ਰੇਸ਼ਨ ਸਾਨੂੰ ਜ਼ਮੀਨ ਦਾ ਪ੍ਰਬੰਧ ਕਰਕੇ ਤੇ ਇਦਾਂ ਕਰੇ। ਇਹ ਐਡਮਿਨਿਸਟ੍ਰੇਸ਼ਨ ਨੇ ਨਹੀਂ ਕਰਨੀ ਹੁੰਦੀ, ਇਹ ਚੁਣੇ ਨੁਮਾਇੰਦਿਆਂ ਨਾਲ ਕਰਨੀ ਜੀ। ਤੇ ਮੈਂ ਅੱਜ ਵੀ ਇਹ ਗੱਲ ਤੇ ਕਾਇਮ ਆ ਵੀ ਉਹ ਦੋਵੇਂ ਅਸਤੀਫਾ ਦੇ ਦੇਣ ਤੇ ਮੈਂ ਜਾਂ ਪ੍ਰਬੰਧ ਕਰਕੇ ਦਿਆਂਗਾ ਜਿੱਦਾਂ ਪਹਿਲਾਂ ਕਰਕੇ ਦਿੱਤਾ ਸੀ ਇੱਧਰ ਮਾਨ ਚੋਪੜੇ ਵੱਲ, ਤੇ ਜਾਂ ਮੈਂ ਆਪਣੀ ਜ਼ਮੀਨ 'ਚ ਇਹ ਜਿਹੜਾ ਕੂੜਾ ਸਟਾਵਾਂਗਾ ਸ਼ਹਿਰ ਦਾ, ਤੇ ਉਹ ਸ਼ਹਿਰ ਵਾਲਿਆਂ ਮੈਨੂੰ ਵੀ ਦੋ ਵਾਰੀ ਸੇਵਾ ਦਿੱਤੀ। ਮੈਂ ਅੱਜ ਇਸ ਗੱਲ ਤੇ ਕਾਇਮ ਆ ਵੀ ਇਹ ਦੋਵੇਂ ਭਰਾ ਅਸਤੀਫਾ ਦੇ ਦੇਣ, ਉਹ ਪ੍ਰਧਾਨਗੀ ਤੋਂ, ਇਹ ਐਮਐਲਏਸ਼ਿਪ ਤੋਂ, ਤੇ ਸਵੇਰੇ ਸਵੇਰੇ ਹੀ ਅਸੀਂ ਸਿੱਧੀਆਂ ਟਰਾਲੀਆਂ ਸਾਡੀ ਪੈਲੀ 'ਚ ਸੁੱਟਣ, ਜਿੰਨਾ ਚਿਰ ਮੈਂ ਨਾ ਪ੍ਰਬੰਧ ਕਰਕੇ ਦਿਆਂਗਾ। ਇਸ ਕਰਕੇ ਮੈਂ ਉਸ ਗੱਲ ਤੇ ਕਾਇਮ ਆ।
ਬੱਬੇ ਸਾਹਿਬ, ਧੜਾਬੰਦੀ ਜਿਹੜੀ ਹੈ ਬੜੀ ਵੇਖਣ ਨੂੰ ਮਿਲ ਰਹੀ ਹੈ, ਬੱਬੇਹਾਲੀ ਸਾਹਿਬ ਧੜਾ, ਲੰਗਾਹ ਸਾਹਿਬ। ਕਿੱਦਾਂ ਵੇਖਦੇ?
ਵੇਖੋ, ਧੜਾ ਤੇ ਨਹੀਂਗਾ ਕੋਈ ਵੀ ਹੈਗਾ, ਧੜਾ ਤਾਂ ਹੈਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ। ਐਵੇਂ ਲੋਕਾਂ ਦੀ ਗੱਲ ਬਣਾ ਬਣੂ ਲਈ ਆ ਵੀ ਉਹ ਮੇਰਾ ਧੜਾ ਜਾਂ ਉਹਦਾ ਲੰਗਾਹ ਧੜਾ। ਤੇ ਗੱਲ ਤੇ ਜਿਹੜੀ ਇੱਥੋਂ ਵੇਖੋ ਸ਼ੁਰੂ ਹੋਈ ਆ ਹਲਕਾ ਇੰਚਾਰਜਾਂ ਦੀ ਤੇ ਸਾਡੀ ਵੀ, ਜਿੱਦਣ ਇਹ ਲੰਗਾਹ ਨੇ ਰੋਡ ਸ਼ੋਅ ਕੀਤਾ ਆ, ਉਹਨੇ ਸਾਡੇ ਨਾਲ ਸਲਾਹ ਨਹੀਂ ਕੀਤੀ। ਹੁਣ ਤੁਸੀਂ ਸਿਆਣੇ ਜੇ ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ 23 ਜ਼ਿਲ੍ਹੇ ਨੇ ਤੇ 46 ਜ਼ਿਲ੍ਹਾ ਪ੍ਰਧਾਨ ਨੇ, ਇੱਕ ਦਿਹਾਤੀ ਤੇ ਇੱਕ ਜਿਹੜਾ ਸ਼ਹਿਰੀ, ਤੇ ਜਿਹੜਾ ਸਾਨੂੰ ਪ੍ਰਧਾਨ ਜੀ ਨੇ ਸੀਨੀਅਰ ਮੀਤ ਪ੍ਰਧਾਨ ਬਣਾਇਆ ਉਹ ਅਸੀਂ 12-14 ਬੰਦੇ ਆ। ਤੇ ਤੁਸੀਂ ਦੱਸੋ ਵੀ ਜ਼ਿਲ੍ਹਾ ਪ੍ਰਧਾਨ ਵੱਡਾ ਕਿ ਸੀਨੀਅਰ ਮੀਤ ਪ੍ਰਧਾਨ ਵੱਡੇ ਪ੍ਰੋਟੋਕੋਲ ਦੇ ਮੁਤਾਬਕ? ਤੇ ਜੇ ਉਹਨੇ ਕੋਈ ਪ੍ਰੋਗਰਾਮ ਬਣਾਉਣਾ, ਉਹ ਸਾਡੇ ਨਾਲ ਸਲਾਹ ਕਰਦਾ, ਸਾਡੇ ਨਾਲ ਗੱਲਬਾਤ ਕਰਦਾ, ਫਿਰ ਅਸੀਂ ਪ੍ਰੋਗਰਾਮ ਉਲੀਕਦੇ, ਉਹਦੇ ਮੁਤਾਬਕ ਜਿਹੜਾ ਅਸੀਂ ਕੋਈ ਗੱਲ ਕਰਦੇ।
ਕੀ ਇਕੱਠੇ ਹੋ ਸਕਦਾ ਵਾ ਇਹ ਇੱਕ ਧੜਾ ਇਕੱਠਾ ਹੋ ਸਕਦਾ?
ਤੇ ਉਹਨੇ ਨਹੀਂ ਇਕੱਠੇ ਤੇ ਵੇਖੋ ਸਾਰੇ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਇਹ ਕੋਈ ਗੱਲ ਨਹੀਂ ਗੀ ਵੀ ਇਹ ਵੀ ਕੋਈ ਬੜੀ ਵੱਡੀ ਗੱਲ ਹੈ। ਕਿਹੜੀ ਪਾਰਟੀ 'ਚ ਹੈ ਨਹੀਂ ਮਾੜੀ ਮੋਟੀ ਗੱਲ। ਆ ਪਿੱਛੇ ਵੀਡੀਓ ਤੁਸੀਂ ਸੁਣੀ ਹੋਣੀ ਆ, ਉਹ ਸਾਡੇ ਇੱਥੇ ਐਮਐਲਏ ਪੜਾ ਬਾਜੇ ਦੁਆਲੇ ਜਾਂਦਾ ਫੇਰਨਾ ਇਹਨਾਂ ਨੂੰ। ਆ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਜਿਹੜੇ ਨੇ ਸੀਐਮ, ਉਹ ਨਹੀਂ ਆਪਸ ਵਿੱਚ ਬੋਲਦੇ। ਆ ਬੀਜੇਪੀ ਵਾਲੇ ਦੇ ਲੋ ਥੱਲੇ ਕੋਈ ਹੋਰ ਕੋਈ, ਇਹ ਤਾਂ ਮਾੜੀਆਂ ਮੋਟੀਆਂ ਗੱਲਾਂ ਚੱਲਦੀ ਰਹਿੰਦੀਆਂ ਨੇ। ਸੋ ਇਸ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਤੇ ਇਹ ਕੋਈ ਧੜੇਬੰਦੀ ਨਹੀਂ, ਸਾਰੇ ਪਾਰਟੀ ਦਾ ਜਿਹੜਾ ਤਗੜ
ਅੱਜ ਲੰਗਾਹ ਸਾਹਿਬ ਫਗਵਾੜੇ ਤੋਂ ਬੋਲ ਰਹੇ ਸੀ, ਕਹਿੰਦੇ ਕਿ ਵਰਕਰ ਮੇਰੇ ਤੋਂ ਫਾਇਦਾ ਲੈਣ, ਮੇਰੇ ਤੋਂ ਫਾਇਦਾ ਲੈਣ, ਮੇਰੇ ਨਾਲ ਲੱਗਣ, ਆਪਾਂ ਇਕੱਠੇ ਰਲ ਮਿਲ ਕੇ 27 ਚ ਸਰਕਾਰ।
ਲੱਲੇ ਫਾਇਦਾ ਜੇ ਚਲੋ ਲੱਲੇ ਫਾਇਦਾ ਤਾਂ ਕੋਈ ਜਿਹਨੇ ਲੈਣਾ, ਅਸੀਂ ਕਦੋਂ ਆਨੇ ਵੀ ਨਾ ਫਾਇਦਾ ਲਓ। ਪਰ ਇਹ ਤੇ ਵੇਖੋ ਨਾ ਵੀ ਬੰਦੇ ਦੇ ਸਵਾਗਤ ਸਾਰੇ ਉਹਦੇ ਉਹ ਕਰਨ ਦੇ ਸੀਗੇ ਉਦੋਂ ਰੋਡ, ਜਿਨ੍ਹਾਂ ਨੇ ਸਾਰੇ ਹਲਕਿਆਂ ਦੇ ਵਿੱਚ ਕਦੀ ਤੱਕੜੀ ਨੂੰ ਵੋਟ ਨਹੀਂ ਪਾਈ।
ਸਾਰੇ ਬੰਦੇ ਜਿਹੜੇ ਅੱਗੇ ਫਿਰਦੇ ਸੀ, ਹਸਤਬਾਈ ਚਲਾਉਂਦੇ ਫਿਰਦੇ ਸੀ, ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀ ਤੇ ਜਾਂ ਹਲਕਾ ਇੰਚਾਰਜਾਂ ਦੇ ਵਿਰੋਧੀ। ਤੇ ਜੇ ਮੇਰੀ ਗੱਲ ਗਲਤ ਆ ਤੇ ਫਿਰ ਸਹੁੰ ਖਾ ਲੇ, ਇਹ ਵੀ ਖਾ ਲੇ ਤੇ ਉਹ ਬੰਦੇ ਖਾ ਲੈਣ ਵੀ ਕਦੀ ਤੱਕੜੀ ਨੂੰ ਵੋਟਾਂ ਪਾਈਆਂ 22 ਚ 17 ਚ, ਤੇ ਤਗੜਾ ਕਿੱਦਾਂ ਹੋਣਾ? ਸਾਰੀ ਗੱਲ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਆ, ਆਪੇ ਪ੍ਰਧਾਨ ਜੀ ਆਪੇ ਗੱਲ ਕਰਨਗੇ, ਜਿਹੜਾ ਬੰਦਾ ਲਾਂਭੇ ਸ਼ਾਂਭੇ ਗੱਲ ਕਰੇਗਾ।
ਬੀਜੇਪੀ ਦੀ ਤੁਸੀਂ ਗੱਲ ਕੀਤੀ ਆ, ਪ੍ਰਧਾਨ ਦੀ ਤੇ ਜਾਖੜ ਸਾਹਿਬ ਦੀ ਤੇ ਅਸ਼ਵਨੀ ਸ਼ਰਮਾ ਜੀ ਦੀ, ਇੱਕ ਕਹਿ ਰਿਹਾ ਕਿ ਗੱਠਜੋੜ ਕਰਨਾ, ਇੱਕ ਕਹਿ ਰਿਹਾ ਨਹੀਂ ਕਰਨਾ। ਅਕਾਲੀ ਦਲ ਕੀ ਸੋਚਦਾ ਹੈ?
ਉਹ ਵੇਖੋ, ਉਹ ਤੇ ਲੀਡਰਾਂ ਦੀ ਗੱਲ ਆ, ਲੀਡਰਸ਼ਿਪ ਨੇ ਗੱਲ ਕਰਨੀ ਹੈ। ਐਵੇਂ ਵਿਰੁੱਧ ਕੋਈ ਬਿਆਨ ਦੇ ਦੇ, ਉਹਦੀ ਇਹ ਨਹੀਂ ਗੱਲ ਕਰਨੀ ਚਾਹੀਦੀ। ਸਾਡੇ ਪ੍ਰਧਾਨ ਜੀ ਵੀ ਸਿਆਣੇ ਨੇ ਤੇ ਜਾਖੜ ਸਾਹਿਬ ਵੀ ਸਿਆਣੇ ਨੇ। ਜੋ ਤੇ ਫੈਸਲਾ ਹੋਏਗਾ, ਉਹ ਲੋਕ ਚਾਹੁੰਦੇ ਨੇ ਤੇ ਠੀਕ ਹੈ, ਕੋਈ ਗੱਲ ਨਹੀਂ, ਇਹਦੇ 'ਚ ਮਾੜੀ ਗੱਲ ਤੇ ਕੋਈ ਨਹੀਂ। ਜੇ ਹੁੰਦਾ ਤੇ ਜੋ ਜੋ ਲੀਡਰ ਫੈਸਲਾ ਕਰਨਗੇ, ਉਹ ਸਾਰਿਆਂ ਨੂੰ ਮਨਜ਼ੂਰ ਹੈ।
ਠੀਕ ਹੈ।
ਠੀਕ ਹੈ।